ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਾਂਗੇ। ਆ ਮੈਂ ਕੱਪੜਾ ਲਿਆ ਹੋਇਆ ਹੈਗਾ, ਹੁਣ ਆਪਾਂ ਇਹਦੀ ਕਟਿੰਗ ਕਰਨੀ ਸਟਾਰਟ ਕਰਾਂਗੇ। ਕੱਪੜੇ ਨੂੰ ਆਪਾਂ ਫੋਰ ਫੋਲਡ ਕਰਾਂਗੇ। ਫੋਰ ਫੋਲਡਿੰਗ ਆਪਾਂ ਕੱਪੜੇ ਦੀ ਕੀਤੀ ਹੋਈ ਹੈਗੀ। ਆਹ ਸਾਈਡ ਆਪਣੀ ਓਪਨ ਸਾਈਡ, ਮੈਂ ਆਪਣੀ ਸਾਈਡ ਰੱਖੀ ਹੋਈ ਹੈਗੀ ਤੇ ਦੂਸਰੇ ਪਾਸੇ ਆਪਣੀ ਬੰਦ ਸਾਈਡ ਹੈਗੀ। ਦੇਖੋ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਲਡ ਕੀਤਾ ਹੋਇਆ ਹੈਗਾ। ਚਾਰ ਪੱਲੇ ਦੇ ਬਣੇ ਹੋਏ ਨੇਗੇ। ਹੁਣ ਆਪਾਂ ਸਲਵਾਰ ਦੀ ਜਿਹੜੀ ਕਟਿੰਗ ਹੈ ਉਹ ਸਟਾਰਟ ਕਰਾਂਗੇ। ਸਾਢੇ ਉਨੱਤੀ ਇੰਚ ਦੀ ਲੰਬਾਈ ਤਿਆਰ ਹੈਗੀ। ਇੱਕ ਇੰਚ ਆਪਾਂ ਐਕਸਟਰਾ ਮਾਰਜਨ ਜਿਹੜਾ ਸਿਲਾਈਆਂ ਦੇ ਵਿੱਚ ਆਉਣਾ ਉਹ ਰੱਖਾਂਗੇ। ਸਾਢੇ ਤੀਹ ਇੰਚ ਬਣਿਆ ਤੇ ਤਿੰਨ ਇੰਚ ਆਪਾਂ ਐਕਸਟਰਾ ਜਿਹੜੀ ਢਾਲ ਦੇਵਾਂਗੇ ਉਹਦੇ ਵਾਸਤੇ ਰੱਖਾਂਗੇ। ਸਾਢੇ ਤੇਤੀ ਇੰਚ ਤੇ ਆਪਾਂ ਮਾਰਕਿੰਗ ਕਰ ਲਈ ਹੈਗੀ। ਇਹ ਢਾਲ ਦੇਵਾਂਗੇ, ਬਾਅਦ ਚ ਮੈਂ ਤੁਹਾਨੂੰ ਦੱਸੂੰਗੀ ਕਿ ਢਾਲ ਕਿਉਂ ਦੇਣੀ ਜ਼ਰੂਰੀ ਹੈਗੀ। ਇਸ ਤਰ੍ਹਾਂ ਹੁਣ ਆਪਾਂ ਪੂਰਾ ਪੀਸ ਜਿਹੜਾ ਹੈਗਾ ਲਾ ਲਾਂਗੇ। ਸਾਢੇ ਤੇਤੀ ਇੰਚ ਤਿਆਰ ਪੀਸ ਆਪਾਂ ਰੱਖ ਲਾਂਗੇ। ਪੂਰੀ ਮਾਰਕਿੰਗ ਕਰਕੇ ਫਿਰ ਆਪਾਂ ਇਹਨੂੰ ਸਕੇਲ ਨਾਲ ਜਿਹੜੀ ਸਾਰੀ ਆਪਾਂ ਮਾਰਕਿੰਗ ਕੀਤੀ ਇਹਨੂੰ ਮਿਲਾ ਲਾਂਗੇ ਤੇ ਕੱਪੜੇ ਨੂੰ ਬਿਲਕੁਲ ਸਿੱਧਾ ਰੱਖਣਾ ਹੈਗਾ, ਕੋਈ ਕਾਣ ਤੁਸੀਂ ਕੱਪੜੇ 'ਚ ਨਹੀਂ ਪੈਣ ਦੇਣਾ ਇੱਧਰ ਉੱਧਰ, ਨਹੀਂ ਤਾਂ ਆਪਣਾ ਇਹ ਸਿਲਾਈ ਲੱਗ ਜੂ, ਸੋਹਣੀ ਨਹੀਂ ਬਣਨੀ ਆਪਣੀ ਜਿਹੜੀ ਸਲਵਾਰ ਹੈਗੀ ਹੈਗੀ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਜਿਹੜੀ ਮਾਰਕ ਕੀਤਾ ਹੋਇਆ ਹੈਗਾ, ਜਿਹੜਾ ਪੀਸ ਹੈਗਾ ਇਹਦਾ ਅਲੱਗ ਕਰ ਲਾਂਗੇ ਕੱਟ ਕਰਕੇ ਪੂਰਾ। ਪੂਰੇ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਫਿਨਿਸ਼ਿੰਗ ਨਾਲ ਤੁਸੀਂ ਕੱਪੜੇ ਨੂੰ ਸੈੱਟ ਕਰਕੇ ਫੇਰ ਹੀ ਤੁਸੀਂ ਸਿਲਾਈ ਲਗਾਉਣੀ ਹੈ। ਦੋਨੇ ਪਾਸਿਆਂ ਤੋਂ ਬਿਲਕੁਲ ਕੱਪੜਾ ਇੱਕੋ ਜਿਹਾ ਹੋਣਾ ਚਾਹੀਦਾ, ਕੋਈ ਕਾਣ ਵਗੈਰਾ ਨਹੀਂ ਹੋਣਾ ਚਾਹੀਦਾ, ਟੇਢਾ ਕੱਪੜਾ ਨਹੀਂ ਹੋਣਾ ਚਾਹੀਦਾ ਤੁਹਾਡਾ। ਹੁਣ ਆਪਾਂ ਪੀਸ ਲਾ ਲਿਆ ਹੈਗਾ, ਇਹਦੇ ਵਿੱਚ ਹੀ ਆਪਾਂ ਜਿਹੜੀ ਸਲਵਾਰ ਦੀ ਕਟਿੰਗ ਕਰਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਮੂਹਰੀ ਵੇਖਾਂਗੇ। ਮੂਹਰੀ ਜਿਹੜੀ ਇਹਦੀ ਹੈਗੀ ਹੈਗੀ ਸੱਤ ਇੰਚ ਪੂਰੀ ਆਪਣੀ ਤਿਆਰ ਹੈ ਤੇ ਆਪਾਂ ਸਵਾ ਕੁ ਇੰਚ ਐਕਸਟਰਾ ਮਾਰਜਨ ਲਵਾਂਗੇ, ਸਵਾ ਅੱਠ ਇੰਚ ਤੇ ਆਪਾਂ ਮਾਰਕ ਕਰ ਲਾਂਗੇ। ਹੁਣ ਆਪਾਂ ਇਹਦੇ ਇਹਦੇ ਵਿੱਚ ਇੱਕ ਮਿਆਨੀ ਪਾਵਾਂਗੇ ਤੇ ਆ ਜਿਹੜਾ ਪੂਰਾ ਕੱਪੜਾ ਹੈਗਾ ਇਹਦਾ ਅੱਧਾ ਆਪਾਂ ਲਾ ਲਾਂਗੇ। ਅੱਧੇ ਅੱਧੇ ਤੱਕ ਜਿਹੜਾ ਸਾਢੇ ਤੇਤੀ ਇੰਚ ਹੈਗਾ ਇਹਦਾ ਪੂਰਾ ਅੱਧਾ ਆਪਾਂ ਕਰਕੇ ਲਾ ਲਾਂਗੇ। ਪੌਣੇ ਸਤਾਰਾਂ ਇੰਚ ਬਣਿਆ। ਇੱਥੇ ਆਪਾਂ ਮਾਰਕਿੰਗ ਕਰ ਲਾਂਗੇ। ਕੁੰਦੀਆਂ ਆਪਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੀ ਪਾਵਾਂਗੇ ਇਹਦੀਆਂ। ਹੁਣ ਆਪਾਂ ਇਹ ਦੋਨੇ ਮਾਰਕਸ ਨੂੰ ਸਿੱਧਾ ਕਰ ਲਾਂਗੇ, ਜਿੱਥੋਂ ਤੱਕ ਆਪਾਂ ਅੱਧ ਤੱਕ ਮਾਰਕਿੰਗ ਕੀਤੀ ਹੈ ਤੇ ਸਲਵਾਰ ਦੀ ਮੂਹਰੀ ਤੱਕ ਇਹਦੀ ਮਾਰਕਿੰਗ ਕਰ ਲਈ ਹੈਗੀ। ਦੇਖੋ, ਹੁਣ ਆਪਾਂ ਇਹਨੂੰ ਕੱਟ ਕਰਾਂਗੇ। ਆ ਕਟਿੰਗ ਆਪਾਂ ਇਹਦੀ ਕਰ ਲਈ ਹੈਗੀ। ਹੁਣ ਆਪਾਂ ਕੁੰਦੀਆਂ ਦਾ ਦੇਖਾਂਗੇ, ਕੁੰਦੀਆਂ ਪਾਉਣੀਆਂ ਨੇ। ਹੁਣ ਆਪਾਂ ਝੋਲੀ ਇਹਦੇ ਵਿੱਚੋਂ ਹੀ ਆਪਾਂ ਰੱਖਾਂਗੇ ਕੁੰਦੀਆਂ ਦੇ ਵਿੱਚੋਂ। ਆ ਜਿਹੜਾ ਕੱਪੜਾ ਆਪਣਾ ਸਾਈਡ ਤੋਂ ਆਪਾਂ ਨੇ ਕੱਟ ਕੀਤਾ ਹੈਗਾ, ਉਹ ਕੱਪੜੇ ਦੀਆਂ ਵੀ ਆਪਾਂ ਕੁੰਦੀਆਂ ਪਾ ਸਕਦੇ ਹਾਂ। ਦੇਖੋ, ਇਹਨੂੰ ਇਹ ਬਿਲਕੁਲ ਹੈਗਾ ਇੱਕ, ਤਾਂ ਹੀ ਆਪਾਂ ਅੱਧ ਕਰਕੇ ਜਿਹੜੀ ਨਿਸ਼ਾਨੀ ਲਾਈ ਸੀਗੀ। ਹੁਣ ਆਪਾਂ ਇਹਦੇ ਵਿੱਚੋਂ ਵੀ ਝੋਲੀ ਕੱਢ ਸਕਦੇ ਹਾਂਗੇ, ਪਰ ਮੈਂ ਥੋੜ੍ਹਾ ਜ਼ਿਆਦਾ ਕੱਪੜਾ ਪਾਉਣਾ ਚਾਹੁੰਦੀ ਹਾਂ, ਇਸ ਕਰਕੇ ਮੈਂ ਅਲੱਗ ਤੋਂ ਕੁੰਦੀਆਂ ਜਿਹੜੀਆਂ ਬਣਾ ਕੇ ਤਿਆਰ ਕਰਨੀ ਹੈ, ਮਿਆਨੀ ਜਿਹੜੀ ਪਾਉਣੀ ਹੈਗੀ।
ਹੁਣ ਇਹਦੇ ਵਿੱਚ ਆਪਾਂ ਤਿੰਨ ਇੰਚ ਦੀ ਢਾਲ ਪਾਵਾਂਗੇ। ਮੂਹਰੀ ਵਾਲੀ ਸਾਈਡ ਜਿਹੜੀ ਬੰਦ ਸਾਈਡ ਹੈ, ਉੱਧਰਲੀ ਸਾਈਡ ਤੋਂ ਆਪਾਂ ਇਹਦੀ ਤਿੰਨ ਇੰਚ ਦੀ ਢਾਲ ਪਾਉਣੀ ਹੈਗੀ। ਦੇਖੋ, ਇਹਦੇ ਨਾਲ ਨਾ ਆਪਣੀ ਮੂਹਰੀ ਜਿਹੜੀ ਹੈਗੀ ਹੈਗੀ ਵਲ ਜਿਹੇ ਨਹੀਂ ਪੈਂਦੇ, ਬੜੀ ਸੋਹਣੀ ਸਲਵਾਰ ਬਣ ਜਾਂਦੀ ਹੈਗੀ, ਚੱਕਵੀਂ ਸਲਵਾਰ ਬਣਦੀ ਹੈ। ਇਹ ਤਿੰਨ ਇੰਚ ਆਪਾਂ ਐਕਸਟਰਾ ਕੱਪੜਾ ਲਿਆ ਸੀਗਾ। ਸਿਲਾਈ ਦਾ ਮਾਰਜਨ ਇੱਕ ਇੰਚ ਤੁਸੀਂ ਯਾਦ ਨਾਲ ਰੱਖ ਲੈਣਾ ਹੈਗਾ। ਇੱਕ ਸਿਲਾਈ ਇੱਕ ਇੰਚ ਸਿਲਾਈ ਦਾ ਮਾਰਜਨ ਆਪਾਂ ਰੱਖਿਆ ਸੀਗਾ। ਸਾਢੇ ਉਨੱਤੀ ਇੰਚ ਤਿਆਰ ਕਰਨੀ ਹੈ ਤਾਂ ਤੀਹ ਇੰਚ, ਸਾਢੇ ਤੀਹ ਇੰਚ ਆਪਾਂ ਨੀਚੇ ਤੋਂ ਇੰਚੀ ਟੇਪ ਲਾ ਕੇ ਦੇਖ ਲਈ ਹੈਗੀ ਕਿ ਸਹੀ ਹੈ ਬਿਲਕੁਲ। ਹੁਣ ਤਿੰਨ ਇੰਚ ਦੀ ਢਾਲ ਦੇਣੀ ਹੈ ਆਪਾਂ ਨੇ। ਇਹ ਜਿਹੜਾ ਪਾਰਟ ਇਹਦੇ ਵਿੱਚ ਪੂਰੇ ਦੇ ਵਿੱਚ ਹੀ ਆਪਾਂ ਢਾਲ ਪਾ ਦਾਂਗੇ ਤੇ ਜਿਹੜੀਆਂ ਕੁੰਦੀਆਂ ਪਾਵਾਂਗੇ ਉਹਦੇ ਵਿੱਚ ਆਪਾਂ ਢਾਲ ਨਹੀਂ ਪਾਵਾਂਗੇ। ਉੱਤੇ ਬਿਲਕੁਲ ਆਪਾਂ ਕਟਿੰਗ ਕਰ ਲਾਂਗੇ ਇਹਦੀ ਢਾਲ ਜਿਹੜੀ ਦਿੱਤੀ ਹੈਗੀ। ਇਹਦੇ ਨਾਲ ਸਲਵਾਰ ਦੀ ਜਿਹੜੀ ਮੂਹਰੀ ਹੈਗੀ, ਪਿੱਛੋਂ ਗਿੱਟਾ ਜਿਹਾ ਨੰਗਾ ਨਹੀਂ ਹੁੰਦਾ ਹੈਗਾ, ਅੱਗੋਂ ਬਿਲਕੁਲ ਖੜੀ ਖੜੀ ਬੜੀ ਸੋਹਣੀ ਸਲਵਾਰ ਬਣਦੀ ਹੈ ਆਪਣੀ। ਨਹੀਂ ਤਾਂ ਅੱਗੇ ਜਿਹੜੇ ਸਲਵਾਰ ਦੇ ਪੈਰ ਦੇ ਉੱਤੇ ਨਾ ਵਲ ਜਿਹੇ ਪੈ ਜਾਂਦੇ ਹੈਗੇ, ਉਹ ਸੋਹਣੇ ਨਹੀਂ ਲੱਗਦੇ। ਕਟਿੰਗ ਆਪਾਂ ਕਰ ਲਈ ਹੈਗੀ ਜਿਹੜੀ ਢਾਲ ਦਿੱਤੀ ਹੈ ਇਹਦੀ। ਹੁਣ ਆਪਾਂ ਕੁੰਦੀਆਂ ਕੱਟਾਂਗੇ ਇਹਦੀਆਂ। ਆਹ ਮੈਂ ਕੁੰਦੀਆਂ ਦੀ ਕਟਿੰਗ ਕਰ ਲਈ ਹੈ ਜੀ। ਝੋਲੀ ਜਿਹੜੀ ਇਹਨਾਂ ਦੀ ਨੌਂ ਇੰਚ ਸੀਗੀ, ਨੌਂ ਅੱਠ ਇੰਚ ਤਿਆਰ ਸੀ, ਮੈਂ ਨੌਂ ਇੰਚ ਕਟਿੰਗ ਕਰ ਲਈ ਹੈ। ਅੱਧਾ ਇੰਚ ਮਾਰਜਨ ਨੀਚੇ, ਅੱਧਾ ਇੰਚ ਉੱਪਰ ਵਾਲਾ ਇੰਚ ਮਾਰਜਨ ਆ ਜਾਊਗਾ। ਤੇ ਜਿਹੜਾ ਮੈਂ ਪੌਣੇ ਸਤਾਰਾਂ ਇੰਚ ਆਪਾਂ ਕਟਿੰਗ ਕਟਿੰਗ ਕੀਤੀ ਸੀਗੀ ਕੁੰਦੀਆਂ ਦੇ ਵਾਸਤੇ, ਉਹ ਪੌਣੇ ਸਤਾਰਾਂ ਇੰਚ ਇੱਕ ਸਾਈਡ ਤੋਂ, ਦੂਜੀ ਸਾਈਡ ਮੈਂ ਝੋਲੀ ਰੱਖ ਲਈ ਹੈਗੀ। ਕਟਿੰਗ ਆਪਣੀ ਕਲੀਅਰ ਹੋ ਗਈ ਹੈਗੀ। ਹੁਣ ਸਿਰਫ ਬੈਲਟ ਆਪਣੀ ਰਹਿੰਦੀ ਹੈ, ਬੈਲਟ ਦੀ ਕਟਿੰਗ ਆਪਾਂ ਕਰਾਂਗੇ। ਹੁਣ ਬੈਲਟ ਜਿਹੜੀ ਹੈਗੀ ਹੈ, ਚੌੜਾਈ ਇਹਦੀ ਚਾਰ ਇੰਚ ਤਿਆਰ ਕਰਨੀ ਹੈ ਆਪਾਂ ਨੇ। ਸੱਤ ਇੰਚ ਆਪਾਂ ਕਟਿੰਗ ਕਰਾਂਗੇ, ਚਾਰ ਇੰਚ ਰੱਖ ਕੇ ਬਾਕੀ ਦਾ ਜਿਹੜਾ ਤਿੰਨ ਇੰਚ ਉਹਨੂੰ ਮਾਰਜਨ 'ਚ ਆਪਾਂ ਰੱਖਾਂਗੇ, ਫੋਲਡਿੰਗ 'ਚ ਰੱਖ ਲਾਂਗੇ। ਤੇ ਬਾਈ ਇੰਚ ਇਹਦੀ ਜਿਹੜੀ ਚੌੜਾਈ ਹੈਗੀ ਹੈਗੀ ਉਹ ਤਿਆਰ ਕਰਨੀ ਹੈ। ਬਾਈ ਇੰਚ ਇਹਦਾ ਇਹਦੀ ਲੰਬਾਈ ਆਪਾਂ ਤਿਆਰ ਕਰਨੀ ਹੈਗੀ ਅਤੇ ਇੱਕ ਇੰਚ ਆਪਾਂ ਐਕਸਟਰਾ ਮਾਰਜਨ ਰੱਖ ਲਾਂਗੇ, ਤੇਈ ਇੰਚ ਤਿਆਰ ਕਰਾਂਗੇ ਇਹਨੂੰ। ਕਟਿੰਗ ਇਹਦੀ ਤੇਈ ਇੰਚ ਕਰਾਂਗੇ। ਆਪਾਂ ਸਕੇਲ ਨਾਲ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਪਹਿਲਾਂ ਆਪਾਂ ਸਕੇਲ ਨਾਲ ਮਾਰਕਿੰਗ ਕਰ ਲਾਂਗੇ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਕਰ ਲਾਂਗੇ ਜਿਹੜੀ ਮਾਰਕਿੰਗ ਕੀਤੀ ਉਹਦੇ ਤੇ। ਜੇ ਤੁਹਾਨੂੰ ਵੀਡੀਓ ਮੇਰੀ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਦੋਸਤਾਂ ਨਾਲ ਅੱਗੇ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜਿਹੜੇ ਨਵੇਂ ਆਉਂਦੇ ਹੋ, ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਕੋਲੇ ਆ ਜਾਣ। ਆਪਣੀ ਸਲਵਾਰ ਦੀ ਕਟਿੰਗ ਪੂਰੀ ਹੋ ਗਈ ਹੈ ਜੀ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।